ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਵਾਲੀਏ ਕੁਲ ਆਲਮ, ਗਰੀਬ ਨਵਾਜ ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਖਾਲਸਾ, ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਔਰ ਜੋ ਆਪਾਂ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਵਾਹਿਗੁਰੂ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਵਿਚਾਰ ਕਰ ਰਹੇ ਸਾਂ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਸ਼ਿਵਨਾਭ ਨੂੰ ਦਰਸ਼ਨ ਦੇਣ ਦੇ ਲਈ ਸੰਗਲਾ ਦੀਪ ਨੂੰ ਚਾਲੇ ਪਾ ਦਿੱਤੇ ਨੇ। ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਨਾਲ ਹਨ। ਇੱਕ ਦੇਸ਼ ਦੇ ਅੰਦਰ ਜਾਂਦੇ ਨੇ ਜਿਹਨੂੰ ਕਾਮਰੂਪ, ਜਿਹੜਾ ਕਿ ਅੱਜ ਅਸਾਮ ਹੈ। ਕਾਮਰੂਪ ਦੇਸ਼ ਦੇ ਵਿੱਚ ਜਾਂਦੇ ਨੇ, ਜਿੱਥੇ ਕਿ ਸਾਰੀਆਂ ਮਰਦ ਔਰਤਾਂ ਜਿਹੜੇ ਨੇ ਜਾਦੂਗਰੀਆਂ ਕਰਦੇ ਹਨ। ਤਾਂ ਬਾਲਾ ਵਾਹਿਗੁਰੂ ਮਰਦਾਨਾ ਕਹਿੰਦਾ, ਮਹਾਰਾਜ, ਮੈਨੂੰ ਭੁੱਖ ਲੱਗੀ ਹੈ। ਸਤਿਗੁਰੂ ਵਰਜਦੇ ਕਿ ਭਾਈ ਤੂੰ ਇਸ ਨਗਰ ਵਿੱਚ ਨਾ ਜਾਈਂ, ਪਰ ਫਿਰ ਵੀ ਮਰਦਾਨਾ ਸਤਿਗੁਰੂ ਦੇ ਬਚਨ ਨੂੰ ਟਾਲਦਾ ਹੋਇਆ ਉਸ ਨਗਰ ਵਿੱਚ ਚਲਿਆ ਜਾਂਦਾ ਹੈ ਤੇ ਉਹਨਾਂ ਨੇ ਆਪਣੀਆਂ ਤਾਂਤਰਿਕ ਸ਼ਕਤੀਆਂ ਦੇ ਨਾਲ ਉਹਨਾਂ ਔਰਤਾਂ ਨੇ ਮਰਦਾਨੇ ਨੂੰ ਛੱਤਰਾ ਬਣਾ ਕੇ ਬੰਨ੍ਹ ਦਿੱਤਾ। ਹੁਣ ਮਨ ਵਿੱਚ ਝੂਰਦਾ ਹੈ, ਦੁਖੀ ਹੁੰਦਾ ਹੈ, ਕਿਉਂਕਿ ਜਿਹੜੇ ਆਪਣੇ ਹਿੱਤੂ ਦੀ ਗੱਲ, ਭਾਵ ਕਿ ਜਿਹੜਾ ਮਨੁੱਖ ਆਪਣਾ ਭਲੇ ਕਰਨ ਵਾਲੇ ਦੀ ਗੱਲ ਨਹੀਂ ਮੰਨਦਾ, ਜੇ ਕੋਈ ਕਿਸੇ ਦੀ ਭਲਾ ਕਰੇ ਤੇ ਗੱਲ ਨਾ ਮੰਨੇ ਤੇ ਭਾਈ ਫਿਰ ਉਹ ਦੁੱਖ ਜ਼ਰੂਰ ਪਾਉਂਦਾ। ਹੁਣ ਮਰਦਾਨਾ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਆਪਣੇ ਹਿੱਤੂ ਭਾਵ ਆਪਣੇ ਗੁਰੂ ਦੀ ਗੱਲ ਨਹੀਂ ਨਾ ਮੰਨਦਾ, ਹੁਣ ਝੂਰਦਾ, ਕਹਿੰਦਾ ਮੇਰੇ ਵਾਂਗ ਉਹਨੂੰ ਦੁੱਖ ਹੀ ਮਿਲਦਾ। ਦੇਸ਼ ਤੇ ਘਰਾਂ ਸਾਡਾ ਕਹਿੰਦੇ ਕਿੱਥੇ ਰਹਿ ਗਿਆ, ਪਤਾ ਕੋਈ ਨਹੀਂ ਸਾਡਾ ਦੇਸ਼ ਕਿੱਥੇ ਆ, ਸਾਡਾ ਘਰ ਕਿੱਥੇ ਹੈ, ਕਿਵੇਂ ਪਰਦੇਸ ਵਿੱਚ ਆ ਕੇ ਮੈਂ ਫਸ ਗਿਆ ਹਾਂ। ਹੁਣ ਕਹਿੰਦਾ ਵੀ ਉਹਨਾਂ ਨੂੰ ਹੁਣ ਕੌਣ ਜਾ ਕੇ ਖਬਰ ਦੇਵੇ। ਹੁਣ ਮਰਦਾਨਾ ਸੋਚਦਾ ਵੀ ਧੰਨ ਗੁਰੂ ਨਾਨਕ ਮਹਾਰਾਜ ਜੀ ਨੂੰ ਖਬਰ ਕੌਣ ਦੇਵੇ, ਜੋ ਮੇਰੇ ਪ੍ਰਭੂ ਜੀ ਗੁਰੂ ਜੀ ਆ ਕੇ ਮੈਨੂੰ ਛੁਡਾ ਲੈਣ। ਨਾ ਤਾਂ ਬੋਲਣ ਦੀ ਮੇਰੇ ਕੋਲ ਸ਼ਕਤੀ ਰਹੀ ਹੈ ਤੇ ਮੇਰੇ ਵਿੱਚ ਹੁਣ ਮੈਂ ਕਿਸ ਤਰ੍ਹਾਂ ਪੁਕਾਰ ਕਰਾਂ, ਕਿਵੇਂ ਮੈਂ ਮੁਕਤ ਹੋਵਾਂਗਾ। ਕਹਿਣ ਲੱਗਿਆ, ਹੁਣ ਮਨ ਵਿੱਚ ਸੋਚਦਾ ਹੈ ਵੀ ਮੈਨੂੰ ਛੱਤਰਾ ਬਣਾ ਕੇ ਬੰਨ੍ਹ ਦਿੱਤਾ ਗਿਆ, ਭੇਡੂ ਬਣਾ ਕੇ ਬੰਨ੍ਹ ਦਿੱਤਾ ਗਿਆ, ਮੈਂ ਬੋਲ ਵੀ ਨਹੀਂ ਸਕਦਾ, ਮੈਂ ਸੁਨੇਹਾ ਵੀ ਨਹੀਂ ਦੇ ਸਕਦਾ, ਮੈਂ ਕਿਵੇਂ ਸਤਿਗੁਰੂ ਨੂੰ ਕਹਾਂ, ਕਿਵੇਂ ਮੇਰੇ ਕੋਲੇ ਆਉਣਗੇ, ਕਿਸ ਤਰ੍ਹਾਂ ਮੈਨੂੰ ਆ ਕੇ ਛੁਡਾਉਣਗੇ, ਕਿਵੇਂ ਮੈਂ ਮੁਕਤ ਹੋਵਾਂਗਾ। ਮਰਦਾਨਾ ਇਸ ਤਰ੍ਹਾਂ ਦੁਖੀ ਚਿੱਤ ਵਿੱਚ ਵਿਚਾਰ ਕਰਦਾ ਹੋਇਆ ਬਹੁਤ ਦੁਖੀ ਹੋ ਰਿਹਾ। ਜੋ ਸਾਰੇ ਘਟ ਘਟ ਦੀ ਜਾਣਨਹਾਰ ਹਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਉਹੀ ਆ ਕੇ ਛਡਾਉਣਗੇ। ਹੁਣ ਮਰਦਾਨਾ ਕਰਦਾ ਬੇਨਤੀਆਂ, ਸਤਿਗੁਰੂ ਮੈਂ ਭੁੱਲ ਗਿਆ, ਤੇਰੇ ਬਚਨ ਨੂੰ ਮੰਨਿਆ ਨਹੀਂ, ਹੁਣ ਮੈਂ ਫਸ ਗਿਆ ਤੇ ਕਰ ਕਿਰਪਾ, ਹੁਣ ਤੂੰ ਹੀ ਮੈਨੂੰ ਛੁਡਾ ਸਕਦਾ, ਤੂੰ ਹੀ ਛੁਡਾਵੇਂਗਾ ਕੇ। ਇਸੇ ਤਰ੍ਹਾਂ ਜਦੋਂ ਉਸਨੇ ਮਰਦਾਨੇ ਨੇ ਮਨ ਵਿੱਚ ਇੱਛਾ ਧਾਰਦੇ ਹੋਏ ਅਰਦਾਸਾਂ ਕੀਤੀਆਂ, ਬੇਨਤੀਆਂ ਕੀਤੀਆਂ ਤੇ ਸਾਰੇ ਪਾਸੇ ਤੱਕਦਾ ਹੈ ਤੇ ਗੁਰੂ ਜੀ ਦੇ ਚਰਨਾਂ ਨਾਲ ਪ੍ਰੇਮ ਕਰਦਿਆਂ ਸਤਿਗੁਰੂ ਜੀ ਨੇ ਆਉਂਦੇ ਹੋਏ ਵੇਖਣ ਲੱਗਿਆ, ਉਡੀਕਣ ਲੱਗਿਆ ਵੀ ਮੇਰੇ ਸਤਿਗੁਰੂ ਸਮਰੱਥ ਹੈ, ਆਉਣਗੇ ਜ਼ਰੂਰ, ਕਿਉਂਕਿ ਮੇਰੇ ਸਤਿਗੁਰੂ ਜਿਹੜੇ ਆ ਨਾ ਉਹ ਬਖਸ਼ਣਹਾਰ ਹੈ, ਉਹ ਤਾਂ ਭਾਈ ਬਖਸ਼ ਦਿੰਦੇ ਨੇ। ਜੋ ਸਰਨ ਆਵੇ ਤਿਸ ਕੰਠ ਲਾਵੇ, ਬਿਰਦ ਸੁਆਮੀ ਸੰਦਾ। ਜਿਹੜਾ ਮੇਰੇ ਸਤਿਗੁਰੂ ਦੀ ਸ਼ਰਨ ਵਿੱਚ ਆ ਜਾਂਦਾ, ਉਹ ਕਿੰਨੇ ਵੀ ਔਗਣ ਕੀਤੇ ਹੋਣ, ਮੇਰੇ ਸਤਿਗੁਰੂ ਔਗਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ। ਜੈਸੇ ਬਾਲਕ ਭਾਇ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਵੋ ਬਾਤੀ, ਬਹੁੜ ਪਿਤਾ ਗਲ ਲਾਵੇ। ਸਤਿਗੁਰੂ ਗਲ ਦੇ ਨਾਲ ਲਾ ਲੈਂਦਾ, ਉਪਦੇਸ਼ ਦਿੰਦਾ। ਪਿਛਲੇ ਔਗਣ ਬਖਸ਼ ਲਏ ਪ੍ਰਭ ਅੱਗੇ ਮਾਰਗ ਪਾਵੇ। ਪਿਛਲੇ ਔਗਣਾਂ ਨੂੰ ਬਖਸ਼ ਦਿੰਦਾ, ਅੱਗੇ ਸੱਚੇ ਮਾਰਗ ਤੇ ਤੋਰ ਦਿੰਦਾ ਮੇਰਾ ਸਤਿਗੁਰੂ। ਹੁਣ ਮਰਦਾਨਾ ਵੀ ਮਨ ਵਿੱਚ ਇੱਛਾ ਧਾਰਦਾ ਵੀ ਹੁਣ ਨਾਲੇ ਤੱਕਦਾ ਆਸੇ ਪਾਸੇ ਵੇਖਦਾ ਵੀ ਕਿਤੇ ਤਾਂ ਮੇਰੇ ਸਤਿਗੁਰੂ ਆਉਣਗੇ, ਆਉਣਗੇ ਜ਼ਰੂਰ, ਉਡੀਕਾਂ ਕਰਦਾ ਪਿਆ। ਉਧਰ ਹੁਣ ਜਦੋਂ ਦੋ ਮਹੂਰਤ ਭਾਵ ਕਿ 4 ਕੁ ਘੜੀਆਂ ਸਮਾਂ ਬੀਤ ਗਿਆ ਨਾ, ਤੇ ਸਤਿਗੁਰੂ ਜੀ ਨੇ ਫਰਮਾਇਆ, ਕਹਿੰਦਾ ਸੁਣ ਬਾਲਿਆ, ਚੱਲ ਭਾਈ ਹੁਣ ਉੱਥੇ ਚੱਲ ਕੇ ਉਹਨੂੰ ਆਪਾਂ ਲੈ ਆਈਏ। ਹੁਣ ਸਤਿਗੁਰੂ ਨੂੰ ਤਾਂ ਪਤਾ ਸੀ ਵੀ ਮਰਦਾਨੇ ਨਾਲ ਕੀ ਹੋਇਆ। ਭਾਈ ਬਾਲੇ ਨੂੰ ਸਤਿਗੁਰੂ ਕਹਿੰਦੇ, ਬਾਲਿਆ ਚੱਲ ਭਾਈ ਚੱਲੀਏ, ਹੁਣ 4 ਘੜੀਆਂ ਸਮਾਂ ਲੰਘ ਗਿਆ, ਹੁਣ ਆਪਾਂ ਲੈ ਆਈਏ। ਤੇ ਸੁੱਖਾਂ ਦੇ ਦਾਤੇ ਉੱਠ ਕੇ ਤੁਰੰਤ ਖੜ੍ਹੇ ਹੋ ਗਏ। ਤੇ ਬਾਲਾ ਕਹਿੰਦਾ ਜੀ ਮੈਂ ਵੀ ਕਿਹਾ ਜੀ ਉਹ ਹੈ ਕਿੱਥੇ ਆ, ਆਪ ਕਿਉਂ ਚੱਲ ਪਏ, ਦੱਸੋ ਤਾਂ ਸਹੀ। ਮੈਂ ਕਿਰਪਾ ਨਿਧਾਨ ਤੋਂ ਇਸ ਤਰ੍ਹਾਂ ਕਹਿੰਦੇ ਮੈਂ ਪੁੱਛਿਆ, ਬਾਲਾ ਕਹਿੰਦਾ ਮੈਂ ਕਿਰਪਾ ਨਿਧਾਨ ਸਤਿਗੁਰੂ ਤੋਂ ਪੁੱਛਿਆ ਵੀ ਦਾਤਾ ਜੀ ਦੱਸੋ ਮਰਦਾਨਾ ਹੈ ਕਿੱਥੇ ਆ। ਉਸ ਮਰਦਾਨੇ ਦਾ ਹਿਰਦਾ ਦੁਖੀ ਹੋਇਆ ਪਿਆ, ਭੈੜੇ ਮੰਤਰ ਮਾਰ ਕੇ ਉਸ ਨੂੰ ਛਤਰਾ ਬਣਾ ਕੇ ਉਹਨਾਂ ਨੇ ਫਾਹੀਆਂ ਵਿੱਚ ਪਾ ਦਿੱਤਾ। ਸਤਿਗੁਰੂ ਜੀ ਨੇ ਕਿਹਾ ਭਾਈ ਬਾਲਿਆ, ਇਹ ਜਿਹੜਾ ਦੇਸ਼ ਹੈ ਨਾ, ਇਹ ਜਾਦੂ ਕਰਨਿਆਂ ਦਾ ਦੇਸ਼ ਹੈ। ਤੇ ਭਾਈ ਉਹਨਾਂ ਨੇ ਮਰਦਾਨੇ ਨੂੰ ਛਤਰਾ ਬਣਾ ਦਿੱਤਾ ਤੇ ਬੰਨ੍ਹ ਲਿਆ। ਤੇ ਭਾਈ ਬਾਲੇ ਨੇ ਕਿਹਾ ਵੀ ਸੁਣੋ ਕਿਰਪਾਲੂ ਜੀ, ਉਸ ਨਾਲ ਇੰਜ ਹੋਣੀ ਚਾਹੀਦੀ ਸੀ, ਪਰ ਪਤਾ ਕਿਉਂ ਹੋਣੀ ਚਾਹੀਦੀ ਸੀ? ਕਿਉਂਕਿ ਉਹਨੇ ਤੁਹਾਡਾ ਬਚਨ ਨਹੀਂ ਮੰਨਿਆ। ਸਤਿਗੁਰੂ ਦੇ ਨਾਲ ਇੰਜ ਹੀ ਹੋਣੀ ਚਾਹੀਦੀ ਸੀ, ਜਦੋਂ ਉਸ ਨੂੰ ਤੁਸੀਂ ਰੋਕਿਆ ਸੀ ਤੇ ਭਾਈ ਤੂੰ ਇਸ ਪਾਸੇ ਨਹੀਂ ਜਾਣਾ, ਉਹਦਾ ਮਨ ਫਿਰ ਵੀ ਨਹੀਂ ਸੀ ਖੜਿਆ ਤੇ ਉਹ ਤੁਰੰਤ ਚਲਿਆ ਗਿਆ। ਉਸ ਨੂੰ ਥੋੜ੍ਹਾ ਕੁ ਚਿਰ ਦੁੱਖ ਮਿਲਣਾ ਚਾਹੀਦਾ, ਗਾਂਹ ਵਾਸਤੇ ਉਹਨੂੰ ਪਤਾ ਲੱਗ ਜਾਵੇ, ਉਸ ਨੂੰ ਅਜੇ ਛਡਾਇਓ ਨਾ, ਫੇਰ ਹੀ ਉਸਦੇ ਮਨ ਨੂੰ ਪਤਾ ਲੱਗੇਗਾ, ਤਦ ਹੀ ਉਹ ਹੋਰ ਕੋਈ ਬਚਨ ਨਹੀਂ ਮੋੜੇਗਾ। ਜੋ ਕਹੋਗੇ ਉਹ ਕਰੇਗਾ, ਮੰਨੇਗਾ। ਉਸ ਨੂੰ ਜ਼ਰੂਰ ਇਸ ਗੱਲ ਦੀ ਸਮਝ ਪੈ ਜਾਣੀ ਚਾਹੀਦੀ ਹੈ ਕਿ ਭਾਈ ਗੁਰੂ ਦੇ ਬਚਨ ਮੋੜਿਆ ਨਾ ਮੰਨਿਆ, ਗੁਰੂ ਦੇ ਬਚਨ ਨੂੰ ਦੁੱਖ ਹੀ ਮਿਲਦਾ, ਸੁੱਖ ਨਹੀਂ ਕਦੇ ਮਿਲਦਾ। ਕਹਿੰਦੇ ਹੇ ਬੁੱਧੀਵਾਨ ਬਾਲੇ, ਸਤਿਗੁਰੂ ਕਹਿੰਦੇ ਕੰਨ ਲਾ ਕੇ ਸੁਣ, ਨਾਲ ਰੱਖਿਆ ਹੋਇਆ ਜੀ ਇੱਜ਼ਤ ਲਾਜ ਵੀ ਪਾਲਣੀ ਹੈ। ਸਤਿਗੁਰੂ ਕਹਿੰਦੇ ਭਾਈ ਬਾਲਿਆ ਮੇਰੀ ਗੱਲ ਸੁਣ, ਮੈਂ ਉਹਨੂੰ ਨਾਲ ਰੱਖਿਆ ਮਰਦਾਨੇ ਨੂੰ, ਤੈਨੂੰ ਨਾਲ ਰੱਖਿਆ, ਤੇ ਨਾਲ ਰੱਖਿਆ ਹੋਇਆਂ ਦੀ ਇੱਜ਼ਤ ਲਾਜ ਵੀ ਪਾਲਣੀ ਹੈ। ਜੇ ਨਾਲ ਲਿਆਂਦਾ ਹੈ ਤਾਂ ਲਾਜ ਵੀ ਰੱਖਣੀ ਹੈ। ਜੇ ਮੈਂ ਨਾਲ ਲੈ ਕੇ ਤੁਰਿਆ ਤਾਂ ਮੇਰਾ ਫਰਜ਼ ਹੈ, ਬੇਸ਼ੱਕ ਉਹਨੇ ਗੁਨਾਹ ਕੀਤਾ ਹੈ, ਔਗਣ ਕੀਤੇ ਹੈ, ਪਰ ਮੇਰਾ ਫਰਜ਼ ਹੈ ਕਿ ਮੈਂ ਉਹਦੀ ਲਾਜ ਰੱਖਾਂ। ਉਹਦਾ ਸੁਭਾਅ ਚਾਹੇ ਬਹੁਤ ਭੁੱਖ ਵਾਲਾ ਹੈ, ਉਹ ਧੀਰਜ ਨਹੀਂ ਕਰ ਸਕਦਾ, ਪਰ ਫਿਰ ਵੀ ਉਸ ਨਾਲ ਸਾਨੂੰ ਬਹੁਤ ਅਜੇ ਕੰਮ ਹੈ।
ਉਹ ਮਨ ਵਿੱਚ ਡਰਿਆ ਹੋਇਆ ਮੈਨੂੰ ਚੇਤੇ ਕਰ ਰਿਹਾ, ਵਾਰ-ਵਾਰ ਮੈਨੂੰ ਆਵਾਜ਼ਾਂ ਦੇ ਰਿਹਾ ਹੈ, ਚਲੋ ਉਸ ਨੂੰ ਛਡਾ ਕੇ ਲੈ ਕੇ ਆਈਏ। ਇਸ ਤਰ੍ਹਾਂ ਆ ਕੇ ਦੁੱਖਾਂ ਦਾ ਨਾਸ ਕਰਨ ਵਾਲੇ ਪੂਰਨ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਦਾਸ ਵੱਲ ਭਾਈ ਮਰਦਾਨੇ ਨੂੰ ਛਡਾਉਣ ਦੇ ਲਈ ਚੱਲ ਪਏ ਹਨ। ਕਮਲ ਰੂਪੀ ਨੈਣਾਂ ਵਾਲੇ ਗੁਰੂ ਜੀ, ਬਾਲਾ ਕਹਿੰਦਾ, ਮੈਨੂੰ ਨਾਲ ਲੈ ਕੇ ਉੱਥੇ ਪਹੁੰਚ ਗਏ ਜਿੱਥੇ ਛਤਰੇ ਦੇ ਰੂਪ ਵਿੱਚ ਮਰਦਾਨਾ ਬੈਠਾ ਹੋਇਆ ਸੀ, ਬੰਨ੍ਹਾ ਹੋਇਆ ਸੀ ਕਿੱਲੇ ਦੇ ਨਾਲ। ਦੂਰੋਂ ਦੇਖ ਕੇ ਉਹ ਖੁਸ਼ੀ ਨਾਲ ਉੱਠ ਕੇ ਖੜ੍ਹਾ ਹੋਇਆ ਤੇ ਨਾਸਾਂ ਫਰਕਾਉਣ ਲੱਗਿਆ, ਖੁਰਾਂ ਨਾਲ ਧਰਤੀ ਨੂੰ ਪੱਟਣ ਲੱਗਿਆ। ਸਤਿਗੁਰੂ ਜੀ ਦੇ ਕਮਲ ਮੁਖ ਨੂੰ ਤੱਕ ਕੇ ਉਹਦਾ ਚਿੱਤ ਖਿੜ ਗਿਆ। ਉਹ ਭੈਂ ਭੈਂ ਦੀ ਆਵਾਜ਼ ਕਰ ਰਿਹਾ, ਪਰ ਵੱਸ ਨਹੀਂ ਚੱਲਦਾ, ਬੋਲਣ ਦੀ ਕੋਸ਼ਿਸ਼ ਕਰਦਾ ਪਰ ਆਵਾਜ਼ ਨਹੀਂ ਨਿਕਲਦੀ। ਸੁੰਦਰ ਵਸਤਰਾਂ ਵਿੱਚ ਸਜੇ ਹੋਏ ਸਤਿਗੁਰੂ ਜੀ ਉਸ ਥਾਂ 'ਤੇ ਪਹੁੰਚੇ ਤੇ ਦਰਵਾਜ਼ੇ ਉੱਤੇ ਜਾ ਕੇ ਫਿਰ ਖੜ੍ਹੇ ਹੋ ਗਏ। ਮਨ ਅੰਦਰ ਭੋਗ ਦੀ ਇੱਛਾ ਰੱਖੀ ਕਾਮ ਵਿੱਚ ਉਤੇਜਨਾ ਹੋਈਆਂ ਔਰਤਾਂ ਗੁਰੂ ਜੀ ਦੇ ਘਰ ਦੇ ਬੂਹੇ ਵਿੱਚ ਤੱਕ ਕੇ ਬਹੁਤ ਖੁਸ਼ ਹੋਈਆਂ। ਉਹਨਾਂ ਨੇ ਸੋਚਿਆ ਵੀ ਚਲੋ ਇੱਕ ਹੋਰ ਆ ਗਿਆ, ਇਹਦੇ ਨਾਲ ਵੀ ਅਸੀਂ ਜਾਦੂ ਟੂਣਾ ਕਰਕੇ ਇਹਨੂੰ ਵੀ ਅਸੀਂ ਕੋਈ ਪਸ਼ੂ ਪੰਛੀ ਬਣਾ ਕੇ ਬੰਨ੍ਹ ਲੈਣਾ। ਪਰ ਸਤਿਗੁਰੂ ਜੀ ਨੇ ਕੀਤੀ ਕਿਰਪਾ, ਕਹਿੰਦੇ ਆ ਕੇ ਬਾਲੇ ਦੇ ਜਦੋਂ ਗਲ ਵਿੱਚ ਇੱਕ ਤੰਤ ਧਾਗਾ ਪਾਉਣ ਲੱਗੀ ਤਾਂ ਉਸੇ ਵਕਤ ਉਹ ਜਿਹੜੀ ਔਰਤ ਸੀ ਜਿਹੜੀ ਸਭ ਤੋਂ ਪਹਿਲਾਂ ਭਾਈ ਬਾਲੇ ਨੂੰ, ਉਹਨੇ ਸੋਚਿਆ ਪਹਿਲਾਂ ਇਹਨੂੰ ਭੇਡੂ ਬਣਾ ਲਈਏ, ਅਤੇ ਜਦੋਂ ਬਾਲੇ ਦੇ ਗਲ ਵਿੱਚ ਆ ਕੇ ਧਾਗਾ ਪਾਉਣ ਲੱਗੀ ਤਾਂ ਉਹ ਧਾਗਾ ਪਾਉਣ ਵਾਲੀ ਜਾਦੂਗਰਨੀ ਸਤਿਗੁਰੂ ਦੀ ਕਿਰਪਾ ਦੇ ਸਦਕਾ ਕਹਿੰਦੇ ਭੇਡ ਬਣ ਗਈ। ਫਿਰ ਦੂਸਰੀ ਜੋ ਹੰਭਲਾ ਮਾਰ ਕੇ ਧਾਗਾ ਪਾਉਣ ਲਈ ਗੁਰੂ ਜੀ ਵੱਲ ਦੌੜ ਕੇ ਗਈ, ਉਹਦਾ ਸਰੀਰ ਤੁਰੰਤ ਹੀ ਕੁੱਤੀ ਵਾਲਾ ਹੋ ਗਿਆ, ਕਿਉਂਕਿ ਪੂਰਨ ਪੁਰਖਾਂ ਦੀ ਅਵਗਿਆ ਸਦਾ ਦੁੱਖ ਦਿੰਦੀ ਹੈ। ਜੋ ਦੂਸਰੀਆਂ ਸਨ, ਡਰ ਕੇ ਵੇਖਣ ਸਾਰ ਤੁਰੰਤ ਉੱਥੋਂ ਭੱਜ ਕੇ ਆਪਣੇ ਘਰ ਹੀ ਜਾ ਵੜੀਆਂ। ਤੇ ਕਿੱਲੇ ਨਾਲ ਬੰਨ੍ਹਿਆ ਹੋਇਆ ਮਰਦਾਨਾ ਸ੍ਰੀ ਗੁਰੂ ਜੀ ਨੂੰ ਆਪਣੇ ਬਾਤ ਦੱਸਣ ਲਈ ਬਹੁਤ ਹੁਰਕੀ ਜਾਂਦਾ, ਬੜੀ ਕੋਸ਼ਿਸ਼ ਕਰਦਾ ਪਰ ਆਵਾਜ਼ ਨਹੀਂ ਨਿਕਲਦੀ। ਦੱਸਣਾ ਚਾਹੁੰਦਾ, ਸਤਿਗੁਰੂ ਮੇਰੇ ਨਾਲ ਆਹ ਘਟਨਾ ਵਾਪਰ ਗਈ, ਪਰ ਮੇਰੇ ਸਤਿਗੁਰੂ ਤਾਂ ਅੰਤਰਜਾਮੀ ਹੈ, ਆਪ ਚੱਲ ਕੇ ਆਏ ਆ। ਫਿਰ ਗੁਰੂ ਨਾਨਕ ਜੀ ਬੋਲੇ, ਬਾਲਿਆ ਹੁਣ ਤੂੰ ਜਾ ਕੇ ਮਰਦਾਨੇ ਦੇ ਜੋ ਧਾਗਾ ਬੰਨ੍ਹਿਆ ਨਾ ਗਲ ਵਿੱਚ, ਇਹ ਤੋੜ ਦੇ ਭਾਈ। ਸਤਿਗੁਰੂ ਜੀ ਦੀ ਆਗਿਆ ਮੰਨਦੇ ਹੋਏ ਬਾਲਾ ਕਹਿੰਦਾ ਮੈਂ ਤੁਰੰਤ ਉਸ ਦੇ ਕੋਲ ਗਿਆ ਤੇ ਜਾ ਕੇ ਉਹ ਧਾਗਾ ਜਿਹੜਾ ਸੀ ਉਹਦੇ ਗਲ 'ਚੋਂ ਧਾਗਾ ਸੀ ਤੋੜ ਦਿੱਤਾ। ਜਦੋਂ ਮਰਦਾਨਾ ਫੇਰ ਮਨੁੱਖੀ ਸਰੀਰ ਵਿੱਚ ਆ ਗਿਆ ਤਾਂ ਉਸਨੇ ਪੂਰਨ ਰੂਪ ਗੁਰੂ ਜੀ ਕੋਲ ਆ ਕੇ ਨਮਸਕਾਰ ਕੀਤੀ ਤੇ ਕਿਹਾ, ਸਤਿਗੁਰੂ ਮੈਨੂੰ ਤੁਸੀਂ ਆਹ ਵੱਡੀਆਂ ਬਲਾਵਾਂ ਵਿੱਚ ਲਈ ਫਿਰਦੇ ਹੋ, ਮੇਰਾ ਮਨ ਸਿੱਧਾ ਸਾਦਾ, ਮੈਂ ਵਲ ਛਲ ਨਹੀਂ ਜਾਣਦਾ, ਕਿਹੋ ਜਿਹੇ ਦੇਸ਼ ਵਿੱਚ ਮੈਨੂੰ ਲੈ ਕੇ ਆ ਗਏ ਹੋ, ਇਹ ਤਾਂ ਬਹੁਤ ਵੱਡੀਆਂ ਬਲਾਵਾਂ ਨੇ।
ਇੱਥੇ ਆਇਆ ਕੋਈ ਵਾਪਸ ਨਹੀਂ ਜਾਂਦਾ। ਤੁਸੀਂ ਮੈਨੂੰ ਕਿੱਥੇ ਲਈ ਫਿਰਦੇ ਹੋ? ਮੈਂ ਤਾਂ ਇੱਕ ਸਿੱਧਾ ਸਾਦਾ ਜਿਹਾ ਮਨੁੱਖ ਸਾਂ, ਵਲ ਛਲ ਮੈਨੂੰ ਆਉਂਦਾ ਕੋਈ ਨਹੀਂ। ਸਤਿਗੁਰੂ ਨਾਨਕ ਜੀ ਨੇ ਫਰਮਾਇਆ, ਹੇ ਮਰਦਾਨਿਆ, ਕੰਨ ਲਾ ਕੇ ਸੁਣ ਭਾਈ, ਤੂੰ ਮੇਰੀ ਗੱਲ ਨਹੀਂ ਸੀ ਮੰਨੀ ਤੇ ਤੂੰ ਆਪਣੀ ਮਨ ਚਾਹੀ ਕੀਤੀ ਹੈ। ਫਿਰ ਜੇ ਤੂੰ ਮਨ ਦੇ ਪਿੱਛੇ ਲੱਗਿਆ ਤੇ ਫਿਰ ਆਪਣੀ ਕੀਤੀ ਦਾ ਫਲ ਪਾ ਲਿਆ ਤੂੰ। ਗੁਰੂ ਜੀ ਆਪੋ ਵਿੱਚ ਅਜਿਹੀਆਂ ਗੱਲਾਂ ਕਰ ਰਹੇ ਸਨ ਕਿ ਉਸੇ ਵੇਲੇ ਉਹਨਾਂ ਔਰਤਾਂ ਦੇ ਪਤੀ ਆ ਗਏ। ਜੋ ਇਸਤਰੀਆਂ ਕੁੱਤੀ ਅਤੇ ਭੇਡ ਬਣਾ ਦਿੱਤੀਆਂ ਗਈਆਂ ਸਨ, ਉਹ ਦੌੜ ਕੇ ਆਪਣੇ ਪਤੀਆਂ ਦੇ ਕੋਲ ਗਈਆਂ ਅਤੇ ਸਤਿਗੁਰੂ ਜੀ ਵੱਲ ਵਾਰ-ਵਾਰ ਇਸ਼ਾਰੇ ਕਰਕੇ ਦੱਸਣ ਲੱਗੀਆਂ। ਉਹਨਾਂ ਵਿੱਚ ਬੋਲਣ ਦੀ ਸ਼ਕਤੀ ਕੋਈ ਨਹੀਂ ਸੀ। ਉਹ ਪੂਛਾਂ ਹਿਲਾ ਹਿਲਾ ਕੇ ਅਤੇ ਫਰਾਟੇ ਮਾਰ ਮਾਰ ਕੇ ਉਹਨਾਂ ਨੂੰ ਸਮਝਾ ਰਹੀਆਂ ਸਨ, ਦੱਸਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਹੁਣ ਉਹ ਪਤੀ ਆਪਣੀਆਂ ਨਾਰੀਆਂ ਨੂੰ ਇਸ ਹਾਲਤ ਵਿੱਚ ਵੇਖ ਕੇ ਬਹੁਤ ਹੀ ਚਿੰਤਾ ਵਿੱਚ ਡੁੱਬ ਗਏ। ਹੁਣ ਸੋਚਣ ਲੱਗੇ ਵੀ ਇਹ ਕੋਈ ਕਲਾਵਾਨ ਸੰਤ ਆ ਗਿਆ ਨਹੀਂ, ਜਿਹੜਾ ਵੀ ਇੱਥੇ ਆਇਆ, ਅਸੀਂ ਆਪਣੇ ਮਨ ਚਾਹੇ ਉਹਨੂੰ ਕਿਸੇ ਤਰ੍ਹਾਂ ਦਾ ਪੰਛੀ ਦਾ ਰੂਪ ਦੇ ਦਿੱਤਾ, ਪਸ਼ੂ ਦਾ ਰੂਪ ਬਣਾ ਦਿੱਤਾ, ਪਰ ਇਹ ਤਾਂ ਕੋਈ ਸੰਤ ਮਹਾਂਪੁਰਸ਼ ਜਿਹੜੇ ਆਏ ਆ, ਇਹ ਤਾਂ ਕੋਈ ਕਲਾਵਾਨ ਆ ਗਿਆ। ਇਹਨਾਂ ਨੂੰ ਕੋਈ ਟੂਣਾ ਕੀਤਾ ਹੋਣਾ ਹੈ ਜਾਂ ਜੋ ਪੁੱਠਾ ਪੈ ਗਿਆ, ਇਸ ਕਰਕੇ ਕੁੱਤੀ ਅਤੇ ਭੇਡ ਬਣ ਕੇ ਦੁੱਖ ਪਾ ਰਹੀਆਂ ਨੇ। ਕਿਤੇ ਗੁਰੂ ਜੀ ਇਹਨਾਂ ਨੂੰ ਇਸ ਤਰ੍ਹਾਂ ਦੀਆਂ ਬਣਾ ਕੇ ਇੱਥੇ ਹੀ ਛੱਡ ਕੇ ਨਾ ਚਲੇ ਜਾਣ, ਭਾਵ ਕਿ ਇਸੇ ਰੂਪ 'ਚ ਨਾ ਕਿਤੇ ਛੱਡ ਕੇ ਜਾਣ। ਇਸ ਲਈ ਇਹਨਾਂ ਨੇ ਜੋ ਗਲਤੀਆਂ ਕੀਤੀਆਂ, ਜੋ ਗਲਤ ਕੰਮ ਕੀਤਾ, ਜੋ ਅਵਗਿਆ ਕੀਤੀ ਹੈ, ਉਹਦੀ ਭੁੱਲ ਬਖਸ਼ਾ ਲਈਏ। ਹੁਣ ਉਹ ਜਿਹੜੇ ਮਰਦ ਨੇ, ਉਹਨਾਂ ਦੇ ਮਨ ਵਿੱਚ ਇਹ ਵਿਚਾਰ ਆਈ ਵੀ ਇਹ ਸਾਡੀਆਂ ਔਰਤਾਂ ਜਿਹੜੀਆਂ ਨੇ, ਇਹਨਾਂ ਨੇ ਜ਼ਰੂਰ ਕੋਈ ਨਾ ਕੋਈ ਸੰਤ ਮਹਾਂਪੁਰਸ਼ ਦੀ ਅਵਗਿਆ ਕੀਤੀ ਹੋਣੀ ਹੈ, ਕੋਈ ਭੁੱਲ ਕੀਤੀ ਹੋਣੀ ਹੈ, ਤੇ ਆਪਾਂ ਹੁਣ ਇਹਨਾਂ ਕੋਲੋਂ ਭੁੱਲ ਬਖਸ਼ਾ ਲਈਏ। ਹੁਣ ਉਹਨਾਂ ਦੋਨਾਂ ਨੇ ਭੱਜ ਕੇ ਆਣ ਕੇ ਮੇਰੇ, ਬਾਲਾ ਕਹਿੰਦਾ, ਮੇਰੇ ਚਰਨ ਫੜ ਲਏ ਤੇ ਮਨੋਂ ਅਤੇ ਨਿਮਾਣੇ ਹੋ ਕੇ ਬਹੁਤ ਫਿਰ ਬੇਨਤੀਆਂ ਕਰਨ ਲੱਗੇ। ਬਾਲਾ ਕਹਿੰਦਾ, ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਉਹਨਾਂ ਕੋਲ ਜਾ ਕੇ ਹੱਥ ਜੋੜੋ ਭਾਈ, ਮੈਂ ਤਾਂ ਉਹਨਾਂ ਦਾ ਮੁਰੀਦ ਹਾਂ, ਤੁਸੀਂ ਉਹਨਾਂ ਕੋਲ ਜਾ ਕੇ ਹੱਥ ਜੋੜੋ ਜਿਨ੍ਹਾਂ ਨਾਲ ਇਹਨਾਂ ਨੇ ਖੁਨਾਮੀ ਕੀਤੀ ਹੈ, ਜਿਨ੍ਹਾਂ ਦੇ ਨਾਲ ਇਹਨਾਂ ਨੇ ਖੁਨਾਮੀ ਕੀਤੀ ਹੈ, ਤੁਸੀਂ ਉਹਨਾਂ ਕੋਲ ਜਾਓ, ਉਹ ਬਖਸ਼ਣਹਾਰ ਹਨ, ਉਹ ਬਖਸ਼ ਦੇਣਗੇ। ਉਹਨਾਂ ਨੇ ਛੇਤੀ ਨਾਲ ਜਾ ਕੇ ਸਤਿਗੁਰੂ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਮਹਾਰਾਜ, ਇਹਨਾਂ ਨੇ ਜੋ ਗੁਨਾਹ ਕੀਤਾ ਹੈ, ਉਹਦਾ ਗੁੱਸਾ ਦੂਰ ਕਰ ਦਿਓ। ਇਹਨਾਂ ਕੁਚੀਲ ਇਸਤਰੀਆਂ ਨੂੰ ਕੀ ਪਤਾ ਕਿ ਸੰਤ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ।
ਇਹਨਾਂ ਦੀ ਤਾਂ ਕਾਮ ਭੋਗ ਦੀ ਇੱਛਾ ਨਾਲ ਅਕਲ ਮਾਰੀ ਪਈ ਹੈ। ਜੈਸਾ ਇਹਨਾਂ ਕਰਮ ਕੀਤਾ, ਤੈਸਾ ਇਹਨਾਂ ਨੇ ਫਲ ਪਾ ਲਿਆ। ਇਹਨਾਂ ਨੂੰ ਕੀ ਪਤਾ ਕਿ ਸਾਧੂ ਲੋਕ ਤਾਂ ਪਰ ਉਪਕਾਰ ਕਰਨ ਵਾਲੇ ਹੁੰਦੇ ਨੇ, ਉਹਨਾਂ ਨੂੰ ਹੋਰ ਕਾਸੇ ਦੀ ਇੱਛਾ ਨਹੀਂ ਹੁੰਦੀ। ਤੁਸੀਂ ਹੁਣ ਕਿਰਪਾ ਕਰੋ। ਇਹ ਬਹੁਤ ਹੀ ਤੁੱਛ ਬੁੱਧੀ ਦੀਆਂ ਮਾਲਕ ਨੇ, ਇਹ ਮੂਰਖ ਹਨ, ਜਿਨ੍ਹਾਂ ਨੇ ਸੰਤਾਂ ਉੱਤੇ ਟੂਣਾ ਟਾਮਣ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਸਦਾ ਹੀ ਕਾਮ ਰੋਗ ਵਿੱਚ ਦੁਖੀ ਹੋ ਕੇ ਕਾਮ ਦੇ ਵਸ ਪਈਆਂ ਹੋਈਆਂ ਨੇ, ਥਾਂ ਥਾਂ ਵੀ ਨਹੀਂ ਦਿਖਦੀਆਂ। ਹੇ ਕਿਰਪਾ ਨਿਧਾਨ, ਹੇ ਮਹਾਰਾਜ, ਤੁਸੀਂ ਤਾਂ ਕਿਰਪਾ ਦੇ ਘਰ ਹੋ, ਕਿਰਪਾ ਦੇ ਖਜ਼ਾਨੇ ਹੋ, ਆਪ ਦਇਆ ਕਰੋ, ਆਪ ਕਿਰਪਾਲੂ ਹੋ ਜੀ। ਅਸੀਂ ਤੁਹਾਡੀ ਸ਼ਰਨ ਵਿੱਚ ਆ ਕੇ ਪਏ ਹਾਂ, ਅਸੀਂ ਆਪ ਜੀ ਨੂੰ ਸੁਆਮੀ ਜਾਣਿਆ, ਆਪਣਾ ਮਾਲਕ ਜਾਣਦੇ ਹਾਂ। ਇਹਨਾਂ ਦੇ ਪਾਪਾਂ ਨੂੰ ਬਖਸ਼ੋ ਤੇ ਇਹਨਾਂ ਨੂੰ ਮਨੁੱਖੀ ਦੇਹ ਬਖਸ਼ ਦੇਵੋ। ਕਿਰਪਾ ਕਰ ਦਿਓ, ਸਾਡਾ ਕੋਈ ਵੀ ਜਾਦੂ ਟੂਣਾ ਜਿਹੜਾ ਨਾ ਹੁਣ ਉਹ ਕੰਮ ਨਹੀਂ ਕਰਦਾ। ਤੁਸੀਂ ਕਰੋ ਕਿਰਪਾ, ਇਹਨਾਂ ਨੂੰ ਮਨੁੱਖਾ ਦੇਹ ਬਖਸ਼ ਦਿਓ। ਤਾਂ ਗੁਰੂ ਜੀ ਨੇ ਫਿਰ ਮੁਖ ਤੋਂ ਬਚਨ ਕੀਤਾ। ਸਤਿਗੁਰੂ ਕਹਿਣ ਲੱਗੇ, ਭਾਈ ਆਪਣੇ ਹਿਰਦਿਆਂ ਵਿੱਚ ਗੁਰ ਸਿੱਖੀ ਕਬੂਲ ਕਰੋ। ਭਾਈ ਧਰਮਸ਼ਾਲਾ ਬਣਵਾਓ, ਹਰੀ ਨਾਮ ਜਪਿਆ ਕਰੋ, ਹਿਰਦਿਆਂ 'ਚ ਉਸ ਪ੍ਰਭ ਦਾ, ਉਸ ਦਾਤੇ ਦਾ ਡਰ ਰੱਖੋ। ਆ ਹੋਰ ਦੁਨੀਆ ਦੇ ਜਿਹੜੇ ਕੂੜੇ ਕੰਮ ਹੈ, ਇਹਨਾਂ ਨੂੰ ਛੱਡ ਕੇ ਸਿੱਖ ਸੰਤਾਂ ਦੀ ਸੇਵਾ ਕਰਨ ਨਾਲ ਹੀ ਤੁਹਾਡਾ ਉਧਾਰ ਹੋ ਸਕਦਾ, ਭਲਾ ਹੋ ਸਕਦਾ। ਤੁਹਾਡੇ ਗਲ ਵਿੱਚ ਜਮਾਂ ਦੀ ਫਾਹੀ ਨਹੀਂ ਪਵੇਗੀ ਜੇਕਰ ਤੁਸੀਂ ਪਰਮਾਤਮਾ ਦਾ ਸਿਮਰਨ ਕਰੋ, ਆਏ ਗਏ ਦੀ ਸੇਵਾ ਕਰੋ, ਧਰਮਸਾਲ ਬਣਾਉਣਾ ਕਰੋ, ਉਸ ਦਾਤੇ ਦੀ ਬੰਦਗੀ ਕਰੋ, ਤਾਂ ਸਤਿਗੁਰੂ ਕਹਿੰਦੇ ਤੁਹਾਡਾ ਭਲਾ ਹੋਵੇਗਾ ਤੇ ਜਮਾਂ ਦੀ ਫਾਹੀ ਤੁਹਾਡੇ ਗਲ ਵਿੱਚ ਨਹੀਂ ਪਵੇਗੀ। ਇਹ ਸੁਣ ਕੇ ਉਹਨਾਂ ਨੇ ਨਿਮਰ ਹੋ ਕੇ ਕਿਹਾ, ਬੇਨਤੀ ਕੀਤੀ, ਮਹਾਰਾਜ, ਅਸੀਂ ਤੁਹਾਡੇ ਕਹੇ ਅਨੁਸਾਰ ਤੁਹਾਡਾ ਹਰ ਇੱਕ ਜਿਹੜਾ ਬਚਨ ਹੈ ਅਸੀਂ ਮੰਨਾਂਗੇ ਔਰ ਤੁਹਾਡੇ ਕਹੇ ਅਨੁਸਾਰ ਹੀ ਹਾਂ, ਤੁਹਾਡੇ ਤੋਂ ਬਾਹਰ ਅਸੀਂ ਨਹੀਂ। ਜੋ ਤੁਸੀਂ ਕਹੋਗੇ ਅਸੀਂ ਕਰਾਂਗੇ। ਅਸੀਂ ਮਨਾਂ ਵਿੱਚ ਸਮਝਦੇ ਹਾਂ ਕਿ ਖੋਟੀਆਂ ਤੇ ਵਿਭਚਾਰੀ ਚਾਲਾਂ ਸਦਕਾ ਹੀ ਇਹਨਾਂ ਨੂੰ ਦੁੱਖ ਮਿਲਿਆ। ਇਸੇ ਕਰਕੇ ਅਸੀਂ ਨਿਮਾਣੇ ਹੋ ਕੇ ਬੇਨਤੀ ਕਰਦੇ ਹਾਂ ਕਿ ਸਤਿਗੁਰੂ, ਹੇ ਸੰਤ ਜੀ, ਪਹਿਲਾਂ ਵਾਂਗ ਇਹਨਾਂ ਦੇ ਸਰੀਰ ਜਿਹੜੇ ਆ ਉਹ ਬਣਾ ਦੇਵੋ। ਇਸ ਤਰ੍ਹਾਂ ਕਹਿੰਦਿਆਂ ਹੀ ਉਹਨਾਂ ਔਰਤਾਂ ਦੇ ਸਰੀਰ ਜਿਹੜੇ ਸੀ ਨਾ, ਸਤਿਗੁਰੂ ਨੇ ਜਦੋਂ ਕਿਰਪਾ ਨਿਧਾਨ ਨੇ ਕਿਰਪਾ ਕੀਤੀ, ਨਜ਼ਰੇ ਕਰਮ ਕੀਤੀ, ਨਿਗਾਹ ਭਰ ਕੇ, ਮਿਹਰ ਦੀ ਨਿਗਾਹ ਭਰ ਕੇ ਉਧਰ ਤੱਕਿਆ ਤੇ ਉਹਨਾਂ ਦੇ ਸਰੀਰ ਜਿਹੜੇ ਸੀ ਪਹਿਲਾਂ ਵਰਗੇ ਹੋ ਗਏ ਆ।
ਉਹ ਨਾਨਕ ਜੀ ਨੂੰ ਗੁਰੂ ਰੂਪ ਤੱਕਦੀਆਂ ਹੋਈਆਂ ਮਨਾਂ ਦੇ ਵਿੱਚ ਪਛਤਾਈਆਂ, ਦਇਆ ਦੇ ਘਰ ਉੱਥੇ ਹੀ ਟਿਕ ਗਏ ਸਨ ਤੇ ਜਦੋਂ ਰਾਤ ਪੈ ਗਈ, ਆਰਾਮ ਨਾਲ ਸੌਂ ਗਏ, ਜਿਨ੍ਹਾਂ ਨੂੰ ਕਿਸੇ ਥਾਂ ਤੇ ਵੀ ਕੋਈ ਡਰ ਨਹੀਂ। ਰਾਤ ਬੀਤ ਗਈ, ਸਵੇਰ ਹੋਈ, ਸ਼ੰਖ ਵੱਜਿਆ, ਸੁੱਖਾਂ ਦੇ ਸਮੁੰਦਰ ਸਤਿਗੁਰੂ ਜੀ ਜਾਗ ਪਏ। ਉਹਨਾਂ ਨੂੰ ਮਿਲ ਕੇ ਲੋਕੀ ਉਹਨਾਂ ਦੇ ਭੇਤ ਨੂੰ, ਪ੍ਰਤਾਪ ਨੂੰ ਜਾਣ ਗਏ। ਉਹਨਾਂ ਦੇ ਮਨਾਂ ਵਿੱਚ ਪ੍ਰੇਮ ਜਾਗ ਪਿਆ। ਸਤਿਗੁਰੂ ਜੀ ਨੇ ਉਹਨਾਂ ਨੂੰ ਚਰਨ ਪੌਲ ਦੇ ਕੇ ਉਹਨਾਂ ਤੇ ਕਿਰਪਾ ਕੀਤੀ ਤੇ ਵੱਡੇ ਭਾਗਾਂ ਵਾਲਿਆਂ ਦੇ ਦੁੱਖ ਦੂਰ ਕਰ ਦਿੱਤੇ। ਇਸ ਤਰ੍ਹਾਂ ਬਹੁਤ ਵੱਡੀ ਧਰਮਸ਼ਾਲਾ ਰਚੀ ਤੇ ਕਿਰਪਾਲੂ ਸਤਿਗੁਰੂ ਜੀ ਦੇ ਜਸ ਵਡਿਆਈ ਵਿੱਚ ਉਹਨਾਂ ਦੀਆਂ ਸੁਰਤੀਆਂ ਰੰਗੀਆਂ ਗਈਆਂ ਸਨ। ਸਤਿਗੁਰੂ ਜੀ ਉੱਥੇ ਕਾਮਰੂਪ, ਜਿਹਨੂੰ ਅਸੀਂ ਅੱਜ ਅਸਾਮ ਦੇ ਨਾਲ ਸਟੇਟ ਕਹਿੰਦੇ ਆ ਜਿਹੜੀ, 5 ਦਿਨ ਸਤਿਗੁਰੂ ਜੀ ਉੱਥੇ ਦੁਖੀਆਂ ਦੇ ਸਮੂਹ ਪਾਪਾਂ ਦੂਰ ਕਰਦੇ ਰਹੇ, ਦੁਨੀਆ ਦੇ ਪਾਪ ਕੱਟਦੇ ਰਹੇ, ਦੁੱਖ ਕੱਟਦੇ ਰਹੇ। 5 ਦਿਨ ਸਤਿਗੁਰੂ ਉੱਥੇ ਰੁਕੇ ਨੇ। ਫਿਰ ਉਹਨਾਂ ਫਰਮਾਇਆ ਵੀ ਅਸੀਂ ਭਾਈ ਹੁਣ ਜਾਣਾ ਅੱਗੇ। ਪੁਰਸ਼ਾਂ ਨੇ ਹੱਥ ਬੰਨ੍ਹ ਕੇ ਬੜੇ ਜ਼ੋਰ ਨਾਲ ਬੇਨਤੀ ਕਰਦਾ ਕਿਹਾ, ਜੀ ਮਹਾਰਾਜ, ਤੁਹਾਡੀ ਇਸ ਥਾਂ ਤੇ ਕਿਰਪਾ ਹੋ ਗਈ ਹੈ ਤਾਂ ਮੰਦ ਬੁੱਧੀ ਵਾਲਿਆਂ ਨੂੰ ਤੁਸੀਂ ਮੁਕਤੀ ਦੇ ਰਾਹ ਦਿਖਾਇਆ। ਅਸੀਂ ਤਾਂ ਕੇਵਲ ਜਾਦੂ ਟੂਣਿਆਂ ਵਿੱਚ ਪਏ ਹੋਏ ਸਾਂ, ਪਰ ਤੁਸੀਂ ਕਿਰਪਾ ਕੀਤੀ ਹੈ, ਸਾਨੂੰ ਸਿੱਧਾ ਰਾਹ ਵਿਖਾ ਦਿੱਤਾ ਹੈ। ਹੇ ਸੁੱਖਾਂ ਦੇ ਮੂਲ, ਹੇ ਗੋਬਿੰਦ, ਹੇ ਮਿਹਰਾਂ ਦੇ ਦਾਤੇ, ਹੇ ਉਦਾਰ ਚਿੱਤ ਸਤਿਗੁਰੂ ਜੀ, ਤੁਸੀਂ ਸਭ ਤੋਂ ਸਿਰਮੌਰ ਹੋ ਤੇ ਜੱਗ ਨੂੰ ਮੁਕਤੀ ਦਿਵਾਉਣ ਵਾਲੇ ਹੋ। ਕਿਰਪਾ ਕਰਕੇ ਥਾਂ ਤੇ ਕੁਝ ਦਿਨ ਹੋਰ ਰਹਿਣਾ ਕਰੋ। ਹੁਣ ਮੈਂ ਜੋਧਰੀਆਂ ਕਰਦੇ ਆ ਵੀ ਹੋਰ ਕੁਝ ਦਿਨ ਰਹੋ, ਹੋਰ ਦਿਨ ਕੁਝ ਇੱਥੇ ਰਹਿਣਾ ਕਰੋ। ਤਾਂ ਸਤਿਗੁਰੂ ਜੀ ਨੇ ਆਖਿਆ, ਭਾਈ ਤੁਸੀਂ ਰੋਜ਼ਾਨਾ ਮੁਖ ਤੋਂ ਉਸ ਦਾਤੇ ਦਾ ਨਾਮ ਜਪਿਆ ਕਰੋ ਅਤੇ ਤਿਹਾਵਲ ਕੜਾਹ ਪ੍ਰਸ਼ਾਦ ਨਾਲ ਅਰਦਾਸ ਕੀਤਾ ਕਰੋ। ਹਿਰਦੇ ਵਿੱਚ ਹਰੀ ਪ੍ਰਭੂ ਦਾ ਜਸ ਦੀ ਪ੍ਰੀਤ ਧਾਰਨ ਕਰੋਗੇ ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਮਨੋਕਾਮਨਾਵਾਂ ਉਹ ਪੂਰਨ ਹੋਣਗੀਆਂ। ਸਤ ਸੰਗਤ ਕਰਦਿਆਂ ਵਕਤ ਬਤੀਤ ਕਰੋਗੇ, ਸਾਰੇ ਦੁੱਖਾਂ ਦੀ ਮੈਲ ਲੱਥ ਜਾਵੇਗੀ। ਇਸ ਤਰ੍ਹਾਂ ਨਾਲ ਉਹਨਾਂ ਲੋਕਾਂ ਨੂੰ ਉਪਦੇਸ਼ ਦੇ ਕੇ ਫਿਰ ਅੱਗੇ ਸਤਿਗੁਰੂ ਉੱਥੋਂ ਚੱਲ ਪਏ, ਜਿਨ੍ਹਾਂ ਨੂੰ ਤੱਕ ਕੇ ਤਰ ਜਾਈਦਾ। ਉਹ ਸਤਿਗੁਰੂ ਜਿਨ੍ਹਾਂ ਦੇ ਦਰਸ਼ਨ ਕੀਤਿਆਂ ਭਾਈ ਸੰਸਾਰ ਸਮੁੰਦਰ ਤਰ ਜਾਂਦਾ, ਸਤਿਗੁਰੂ ਉਹਨਾਂ ਨੂੰ ਕਾਮਰੂਪ ਦੇ ਵਿੱਚ ਉਪਦੇਸ਼ ਦੇ ਕੇ ਅੱਗੇ ਚੱਲ ਪਏ ਹਨ ਜੀ। ਤੇ ਅੱਗੇ ਭਾਈ ਹੁਣ ਬਾਲਾ ਕਹਿਣ ਲੱਗਿਆ ਜੀ, ਅਬ ਸ੍ਰੀ ਨਾਨਕ ਕੀਨ ਪਿਆਨਾ, ਮੈਂ ਪੁਨ ਸੰਗ ਦੁੱਤੀ ਮਰਦਾਨਾ। ਤੈ ਕਰ ਕਿਤਕ ਥਾਨ ਉਪਦੇਸਾ, ਸਿਮਰੋ ਸਤਿਨਾਮ ਜਗ ਤੇਸਾ।
ਭਾਈ ਬਾਲਾ ਕਹਿਣ ਲੱਗੇ ਜੀ, ਫਿਰ ਸਤਿਗੁਰੂ ਜੀ ਨੇ ਕਾਮਰੂਪ ਅਸਾਮ ਦੇਸ਼ ਤੋਂ ਕੂਚ ਕੀਤਾ, ਚਾਲੇ ਪਾ ਦਿੱਤੇ। ਕਹਿੰਦੇ ਮੈਂ ਬਾਲਾ ਤੇ ਦੂਜਾ ਭਾਈ ਮਰਦਾਨਾ ਅਸੀਂ ਨਾਲ ਸਾਂ ਤੇ ਕਈ ਥਾਵਾਂ ਤੇ ਸਿਮਰੋ ਸਤਨਾਮ ਦਾ ਉਪਦੇਸ਼ ਦਿੱਤਾ। ਪਿੰਡਾਂ ਤੇ ਰਸਤਿਆਂ ਵਿੱਚ ਚੰਗੇ ਮਾਰਗ ਤੇ ਚੱਲਣ ਦਾ ਉਪਦੇਸ਼ ਦਿੰਦੇ ਹੋਏ ਚਲਦਿਆਂ ਚਲਦਿਆਂ ਫਿਰ ਇੱਕ ਸਮੁੰਦਰ ਆ ਗਿਆ। ਅਸੀਂ ਉਸਦੇ ਕੰਢੇ ਤੇ ਜਾ ਕੇ ਖੜ੍ਹੇ ਹੋ ਗਏ। ਸਤਿਗੁਰੂ ਜੀ ਆਪਣੇ ਮੁਖਾਰਬਿੰਦ ਤੋਂ ਗੰਭੀਰ ਹੋ ਕੇ ਬੋਲੇ, ਭਾਈ ਬਾਲਿਆ, ਕਹਿੰਦੇ ਦੱਸ, ਆਹ ਸਮੁੰਦਰ ਜਿਹੜਾ ਬਹੁਤ ਅਥਾਹ ਵਾ, ਸਾਨੂੰ ਕਿਤੇ ਵੀ ਇੰਨਾ ਇਸਦਾ ਤਲ ਨਜ਼ਰ ਨਹੀਂ ਆਉਂਦਾ, ਇਹਦਾ ਕੰਢਾ ਨਜ਼ਰ ਨਹੀਂ ਆਉਂਦਾ। ਅਸਾਂ ਮਨ ਵਿੱਚ ਆਇਆ ਸੀ ਪਾਰ ਜਾਣਾ ਹੈ, ਪਾਣੀ ਵਿੱਚ ਕਿਵੇਂ ਜਾਈਏ। ਹੁਣ ਨਾ ਤਾਂ ਕੋਈ ਨੇੜੇ ਜਹਾਜ਼ ਆ ਰਿਹਾ ਜਿਸ ਰਾਹੀਂ ਸਾਡਾ ਪਾਰ ਜਾਣ ਦਾ ਕੰਮ ਬਣ ਜਾਂਦਾ। ਤੇ ਭਾਈ ਬਾਲੇ ਤੂੰ ਸਿਆਣਾ, ਕੁਝ ਸਲਾਹ ਦੇ ਜਿਸ ਨਾਲ ਅਸੀਂ ਪਾਰ ਜਾ ਸਕੀਏ। ਹੁਣ ਸਤਿਗੁਰੂ ਭਾਈ ਬਾਲੇ ਨੂੰ ਕਹਿ ਰਹੇ ਨੇ ਕਿ ਤੂੰ ਸਲਾਹ ਦੇ, ਹੁਣ ਆਪਾਂ ਕਿਵੇਂ ਪਾਰ ਲੰਘੀਏ। ਬਾਲਾ ਕਹਿਣ ਲੱਗਿਆ, ਹੇ ਮੁਕਤੀ ਦੇ ਦਾਤੇ, ਹੇ ਗੁਰੂ ਅੰਗਦ ਜੀਓ, ਸੁਣਿਓ। ਮੈਂ ਗੁਰੂ ਜੀ ਨੂੰ ਇਸ ਤਰ੍ਹਾਂ ਕਿਹਾ ਜੀ, ਤੁਹਾਡੇ ਬੋਲਾਂ ਨਾਲ ਤਾਂ ਹੋਰਨਾਂ ਨੂੰ ਡੋਬ ਦੇਣ ਵਾਲੇ ਪੱਥਰ ਵੀ ਤਰਨ ਲੱਗ ਜਾਂਦੇ ਨੇ। ਤੁਹਾਡੀ ਕਿਰਪਾ ਹੈ, ਤੁਹਾਡੀ ਕਿਰਪਾ ਦੇ ਸਦਕਾ, ਤੁਹਾਡੇ ਬਚਨਾਂ ਦੇ ਸਦਕਾ ਉਹ ਪੱਥਰ ਜਿਹੜੇ ਕਿਸੇ ਨੂੰ ਡੋਬ ਦਿੰਦੇ ਨੇ, ਉਹ ਪੱਥਰ ਵੀ ਤਰਨ ਲੱਗ ਜਾਂਦੇ ਨੇ। ਤੇ ਇਸ ਸਮੁੰਦਰ ਨੂੰ ਪਾਰ ਕਰਨਾ ਤੁਹਾਡੇ ਲਈ ਕਿੱਡੀ ਕੁ ਔਖੀ ਗੱਲ ਹੈ। ਇਹ ਕੋਈ ਔਖਾ ਕੰਮ ਨਹੀਂ। ਤੁਸੀਂ ਨਾਨਕ ਜੀ ਤਾਂ ਇਸ ਜਗਤ ਰੂਪੀ ਸਮੁੰਦਰ ਵਿੱਚੋਂ ਬਹੁਤ ਸੌਖਿਆਂ ਹੀ ਤਾਰਨਹਾਰੇ ਹੋ। ਇਹ ਤਾਂ ਇੱਕ ਛੋਟਾ ਜਿਹਾ ਸਮੁੰਦਰ ਹੈ। ਹੇ ਸਤਿਗੁਰੂ, ਆਹ ਜਿਹੜਾ ਜਗਤ ਹੈ ਅਥਾਹ ਸਮੁੰਦਰ ਹੈ, ਤੁਸੀਂ ਤਾਂ ਇਹਦੇ ਵਿੱਚੋਂ ਤਾਰਨਹਾਰੇ ਹੋ, ਤਾਰਨ ਵਾਲੇ ਹੋ। ਇਹ ਸੁਣ ਕੇ ਮੁਕਤੀ ਦੇ ਦਾਤੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ ਤੇ ਪਰਮ ਮਨੋਹਰ ਕਥਨ ਕਰਦੇ ਹੋਏ ਬੋਲੇ, ਕਹਿਣ ਲੱਗੇ, ਵਾਹਿਗੁਰੂ ਭਾਈ। ਸਤਿਗੁਰੂ ਨੇ ਫਿਰ ਕਿਹਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਫਿਰ ਸਤਿਗੁਰੂ ਕਹਿਣ ਲੱਗੇ, ਬਾਲਿਆ, ਵਾਹਿਗੁਰੂ ਕੇਵਲ ਇੱਕ ਹੈ। ਸਤਨਾਮ, ਉਹਦਾ ਨਾਮ ਸਦੀਵ ਸੱਚਾ ਹੈ। ਉਹਦਾ ਨਾਮ ਰਚਣਹਾਰ ਉਸ ਵਿਅਕਤੀ ਅਤੇ ਅਮਰ ਉਸ ਦਾ ਸਰੂਪ ਹੈ। ਉਹ ਕਦੇ ਮਰਦਾ ਨਹੀਂ, ਕਦੇ ਜਨਮ ਨਹੀਂ ਲੈਂਦਾ, ਅਮਰ ਹੈ ਉਹ। ਉਹ ਨਿਡਰ ਹੈ, ਉਹਨੂੰ ਡਰ ਕਿਸੇ ਦਾ ਨਹੀਂ, ਨਿਰਭਉ ਹੈ, ਭਾਵ ਵੈਰ ਤੋਂ ਰਹਿਤ ਆ, ਕਿਸੇ ਨਾਲ ਵੈਰ ਨਹੀਂ ਰੱਖਦਾ। ਅਜੂਨੀ, ਉਹ ਜੂਨੀਆਂ ਵਿੱਚ ਨਹੀਂ ਆਉਂਦਾ, ਜੂਨੀਆਂ ਤੋਂ ਮੁਕਤ ਹੈ। ਤੇ ਸਵਾਲ ਖੜ੍ਹਾ ਹੋ ਗਿਆ, ਮਹਾਰਾਜ ਫਿਰ ਜੂਨੀਆਂ 'ਚ ਨਹੀਂ ਆਉਂਦਾ, ਜਨਮਦਾ ਨਹੀਂ, ਮਰਦਾ ਨਹੀਂ, ਫਿਰ ਉਹ ਪੈਦਾ ਕਿਵੇਂ ਹੋਇਆ? ਤੇ ਸਤਿਗੁਰੂ ਕਹਿੰਦੇ ਸੈਭੰ, ਸਵੈ ਸਰੂਪ ਆਪਣਾ, ਆਪਣੇ ਆਪ ਤੋਂ ਪੈਦਾ ਹੋਇਆ। ਉਹ ਪ੍ਰਮਾਤਮਾ ਜਿਹੜਾ ਆਪਣੇ ਆਪ ਤੋਂ ਪੈਦਾ ਹੋਇਆ, ਤੇ ਮਹਾਰਾਜ ਫਿਰ ਮਿਲਦਾ ਕਿਵੇਂ ਆ? ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਸਦਕਾ। ਐਸੇ ਗੁਣਾਂ ਵਾਲਾ ਜਿਹੜਾ ਰੱਬ ਪਰਮਾਤਮਾ, ਸਤਿਗੁਰੂ ਕਹਿੰਦੇ ਭਾਈ ਬਾਲਿਆ, ਉਹ ਗੁਰੂ ਦੀ ਕਿਰਪਾ ਦੁਆਰਾ ਮਿਲਦਾ ਹੈ। ਇਹ ਸ਼ਲੋਕ ਸੁੰਦਰ ਮੁਖਾਰਬਿੰਦ ਤੋਂ ਪੜ੍ਹਨ ਪਿੱਛੋਂ ਸਤਿਗੁਰੂ ਨੇ ਕਿਹਾ, ਭਾਈ ਸਾਡੇ ਪਿੱਛੇ ਪਿੱਛੇ ਤੁਰੇ ਆਵੋ। ਇਸ ਤਰ੍ਹਾਂ ਕਹਿ ਕੇ ਗੁਣਾਂ ਦੀ ਖਾਨ ਸਤਿਗੁਰੂ ਜੀ ਸਮੁੰਦਰ ਉੱਤੇ ਚੱਲਦੇ ਜਾ ਰਹੇ ਹਨ। ਬਾਲਾ ਕਹਿੰਦਾ ਪਰ ਪਾਣੀ ਆ ਨਾ ਜਿਹੜਾ, ਉਹਨਾਂ ਦੇ ਚਰਨ ਨੂੰ ਛੂਹ ਵੀ ਨਹੀਂ ਸੀ ਰਿਹਾ। ਸਤਿਗੁਰੂ ਜਾ ਰਹੇ ਨੇ, ਸਮੁੰਦਰ ਦੇ ਉੱਤੇ ਤੁਰੇ ਜਾ ਰਹੇ ਨੇ, ਤੇ ਮੈਂ ਤੇ ਮਰਦਾਨਾ, ਬਾਲਾ ਕਹਿੰਦਾ ਜੀ ਮੈਂ ਤੇ ਮਰਦਾਨਾ ਪਿੱਛੇ ਪਿੱਛੇ ਉਸੇ ਤਰ੍ਹਾਂ ਚੱਲਣਾ ਸ਼ੁਰੂ ਕਰ ਦਿੱਤਾ। ਤਾਰਨਹਾਰੇ ਗੁਰੂ ਜੀ ਨੇ ਐਸੀ ਕਿਰਪਾ ਕੀਤੀ ਕਿ ਸਾਡੇ ਜਿਹੜੇ ਪੈਰ ਵੀ ਕਿਤੇ ਨਾ ਭਿੱਜੇ। ਇੱਕ ਥਾਂ ਇੱਕ ਟਾਪੂ ਸੀ, ਅਸੀਂ ਉੱਥੇ ਜਾ ਪਹੁੰਚੇ। ਉੱਥੇ ਗੁਰੂ ਜੀ ਨੇ ਸਾਨੂੰ ਦੁੱਖਾਂ ਦੇ ਨਾਸ ਕਰਨ ਵਾਲਾ ਨਾਮ ਜਪਾਉਣਾ ਕੀਤਾ ਵੀ ਭਾਈ ਇਹ ਟਾਪੂ ਆ ਗਿਆ, ਬੈਠੋ ਨਾਮ ਜਪਣਾ ਕਰੀਏ। ਉਸਦਾ ਨਾਮ, ਉਸ ਟਾਪੂ ਦਾ ਨਾਮ ਸੀ ਨਾਂਗਾ ਬੰਦਰ। ਤੇ ਫਿਰ ਸੁੱਖਾਂ ਦੇ ਘਰ ਗੁਰੂ ਜੀ ਅੱਗੇ ਤੁਰ ਪਏ। ਕਹਿੰਦੇ ਉੱਥੇ ਇੱਕ ਸੰਗਲਾਦੀਪ ਨਾਂ ਦਾ ਦੇਸ਼ ਸੀ, ਅਸੀਂ ਉਹਦੇ ਨੇੜੇ ਜਾ ਪਹੁੰਚੇ। ਉੱਥੋਂ ਦੇ ਰਾਜੇ ਦੁਆਰਾ ਯਾਦ ਕਰਨ ਕਰਕੇ ਹੀ, ਉਹਦੀ ਸੇਵਾ ਦਾ ਵਿਚਾਰ ਕਰਕੇ ਮੇਰੇ ਸਤਿਗੁਰੂ ਜੀ ਤਲਵੰਡੀ ਤੋਂ ਚੱਲੇ ਸਨ। ਰਾਜੇ ਸ਼ਿਵਨਾਭ ਨੇ ਯਾਦ ਕੀਤਾ ਸੀ ਮੇਰੇ ਸਤਿਗੁਰੂ ਨੂੰ, ਵਾਰ-ਵਾਰ ਯਾਦ ਕਰਦਾ ਸੀ। ਪਰਖ ਵਾਸਤੇ ਉਹਨੇ ਬਹੁਤ ਢੰਗ ਤਰੀਕੇ ਵਰਤ ਰਿਹਾ ਸੀ। ਬੜੇ ਸਾਧੂ ਜਾ ਰਹੇ ਸਨ, ਆਪਣੇ ਆਪ ਨੂੰ ਨਾਨਕ ਕਹਾਉਂਦੇ ਸਨ ਵੀ ਅਸੀਂ ਨਾਨਕ ਹਾਂ, ਪਰ ਹਰ ਤਰ੍ਹਾਂ ਦੀ ਪਰਖ ਕਰਦਾ ਸੀ ਉਹ। ਤੇ ਬਾਲਾ ਕਹਿੰਦਾ ਫਿਰ ਸੰਗਲਾਦੀਪ ਆ ਗਿਆ ਦੇਸ਼ ਸੀ ਜਿਹੜਾ, ਉਹਦੇ ਨੇੜੇ ਅਸੀਂ ਜਾ ਕੇ ਪਹੁੰਚ ਗਏ। ਉੱਥੋਂ ਦੇ ਰਾਜੇ ਦੇ ਦੁਆਰਾ ਯਾਦ ਕਰਨ ਕਰਕੇ ਹੀ, ਉਸਦੀ ਸੇਵਾ ਦਾ ਵਿਚਾਰ ਕਰਕੇ ਮੇਰੇ ਸਤਿਗੁਰੂ ਉੱਥੇ ਗਏ ਸਨ। ਰਾਜੇ ਦਾ ਉਹ ਥਾਂ ਜਿੱਥੇ ਉਹਦਾ ਬਾਗ ਸੁੱਕਿਆ ਹੋਇਆ ਖੜ੍ਹਾ ਸੀ, ਆਪਣੇ ਸੇਵਕਾਂ ਨੂੰ ਸੁੱਖਾਂ ਦਾ ਦਾਨ ਦੇਣ ਹਾਰੇ ਸਤਿਗੁਰੂ ਨੇ ਉਸ ਥਾਂ 'ਤੇ ਜਾ ਕੇ ਪ੍ਰਵੇਸ਼ ਕੀਤਾ। ਜਿਹੜਾ ਸੰਗਲਾਦੀਪ ਦਾ ਰਾਜਾ ਸੀ, ਉਹਦਾ ਬਾਗ ਸੁੱਕਾ ਪਿਆ ਸੀ ਬੜੇ ਸਮੇਂ ਤੋਂ। ਮੇਰੇ ਸਤਿਗੁਰੂ ਉਸ ਬਾਗ ਵਿੱਚ ਜਾ ਕੇ ਬਿਰਾਜਮਾਨ ਹੁੰਦੇ ਨੇ। ਸਤਿਗੁਰੂ ਜੀ ਨੇ ਜਦੋਂ ਉਹ ਚਰਨ ਪਾਏ ਤਾਂ ਸੁੱਕੇ ਬ੍ਰਿਛ ਵੀ ਹਰੇ ਹੋ ਗਏ ਸਨ। ਸੋਹਣੀਆਂ ਟਾਹਣੀਆਂ, ਪੱਤੇ, ਫਲ ਤੇ ਫੁੱਲਾਂ ਨਾਲ ਸੋਭਨੀਕ ਹੋਣ ਸਦਕਾ ਸਭ ਦੇ ਮਨਾਂ ਨੂੰ ਚੰਗੀਆਂ ਲੱਗਣ ਲੱਗ ਪਈ। ਇਹ ਗੁਰਬਾਣੀ ਨੇ ਇਸ ਗੱਲ ਦੀ ਅਗਵਾਈ ਭਰੀ ਹੈ।
ਵੀ ਭਾਈ ਸਤਿਗੁਰੂ ਸੁੱਕਿਆਂ ਬ੍ਰਿਛਾਂ ਨੂੰ ਹਰੇ ਕਰਨ ਵਾਲਾ ਹੈ। ਨਾਨਕ ਕਿਆ ਮਨੁੱਖ, ਕਹਿੰਦੇ ਮਨੁੱਖ ਕੀ ਚੀਜ਼ ਹੈ? ਮਨੁੱਖ ਤਾਂ ਚੇਤਨ ਆ ਨਾ, ਤੇ ਸਤਿਗੁਰੂ ਤਾਂ ਜਿਹੜੇ ਜੜ ਪਦਾਰਥ ਆ ਭਾਈ, ਕਿਰਪਾ ਦ੍ਰਿਸ਼ਟੀ ਕਰਨ ਤੇ ਜੜ ਪਦਾਰਥਾਂ ਨੂੰ ਵੀ ਹਰੇ ਭਰੇ ਕਰ ਦਿੰਦੇ ਨੇ। ਤਾਂ ਕਹਿਣ ਲੱਗੇ ਵੀ ਜਦੋਂ ਸ਼ਹਿਰ ਦੇ ਲੋਕਾਂ ਨੇ ਇਹ ਵੇਖਿਆ ਨਾ ਵੀ ਇੰਨੇ ਸਮੇਂ ਦਾ ਇਹ ਬਾਗ ਜਿਹੜਾ ਸੁੱਕਿਆ ਹੋਇਆ ਸੀ, ਇੱਕ ਸਾਧੂ ਆਇਆ ਤੇ ਆਉਂਦੇ ਬੈਠੇ ਤਿੰਨ ਜਣੇ ਆਏ ਐ, ਬਾਗ ਹਰਾ ਭਰਾ ਹੋ ਗਿਆ। ਉਹਨਾਂ ਨੇ ਮਨ ਨੂੰ ਬਹੁਤ ਹੈਰਾਨੀ ਹੋਈ। ਬਾਗਬਾਨ ਮਾਲੀ ਨੂੰ ਜਿਉਂ ਖਬਰ ਮਿਲੀ, ਉਸਨੇ ਆ ਕੇ ਗੁਰੂ ਦੇ ਚਰਨ ਕਮਲਾਂ ਤੇ ਆ ਕੇ ਸੀਸ ਝੁਕਾਇਆ। ਉਹ ਮਨ ਹੀ ਮਨ ਬਹੁਤ ਖੁਸ਼ ਹੋ ਕੇ ਰਾਜੇ ਦੇ ਕੋਲ ਚਲਿਆ ਗਿਆ ਤੇ ਉਸਨੇ ਭਰੀ ਸਭਾ ਵਿੱਚ ਜਾ ਕੇ ਕਿਹਾ, ਹੇ ਰਾਜਾ ਜੀ, ਮੇਰੀ ਇੱਕ ਸੱਚੀ ਗੱਲ ਸੁਣਨਾ ਕਰੋ। ਕਹਿੰਦੇ ਇੱਕ ਬਹੁਤ ਸ੍ਰੇਸ਼ਟ ਸੰਤ ਤੁਹਾਡੇ ਬਾਗ ਵਿੱਚ ਆਣ ਕੇ ਪੁੱਜਾ ਤੇ ਜਿਉਂ ਹੀ ਉਹਨਾਂ ਨੇ, ਜਿਨ੍ਹਾਂ ਦੇ ਦਰਸ਼ਨ ਨਿਹਾਲ ਕਰ ਦਿੰਦੇ ਨੇ, ਜਦੋਂ ਉਹ ਉੱਥੇ ਪਹੁੰਚੇ ਨੇ, ਸੁੱਕੇ ਬਾਗ ਵਿੱਚ ਪੈਰ ਪਾਏ ਐ, ਉਹ ਤੁਰੰਤ ਹੀ ਹਰਾ ਭਰਾ ਹੋ ਗਿਆ ਹੈ ਜੀ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।